ਆਮ ਤੌਰ ਤੇ ਸਰਕਾਰਾਂ ਕੀ ਕਰਦੀਆਂ? ਸਰਕਾਰੀ ਸੰਸਥਾਵਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਨੂੰ ਘਾਟੇ 'ਚ ਸ਼ੋਅ ਕਰਕੇ ਪ੍ਰਾਈਵੇਟ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਆ। ਪਰ ਪੰਜਾਬੀ ਹਮੇਸ਼ਾ ਹਵਾ ਦੇ ਉਲਟ ਚੱਲਦੇ ਨੇ ਤੇ ਹਵਾ ਦੇ ਉਲਟ ਹਮੇਸ਼ਾ ਬਾਜ ਚੱਲਿਆ ਕਰਦੇ ਨੇ। ਜਿੰਨੀ ਹਵਾ ਉਹਨਾਂ ਦੇ ਉਲਟ ਚੱਲਦੀ ਹੈ, ਬਾਜ ਓਨੀ ਉੱਚੇ ਉੱਡਦੇ ਹੁੰਦੇ ਨੇ। ਇਸੇ ਕਰਕੇ ਪੰਜਾਬੀਆਂ ਦਾ ਸਿਰ ਉੱਚਾ ਹੋਇਆ। ਪੰਜਾਬ ਨੇ ਉਲਟਾ ਕੰਮ ਕਰਤਾ, ਇੱਕ ਘਾਟੇ ਵਾਲਾ ਪ੍ਰਾਈਵੇਟ ਥਰਮਲ ਪਲਾਂਟ ਸਰਕਾਰ ਨੇ ਖਰੀਦ ਕੇ ਲੋਕਾਂ ਦੇ ਲੇਖੇ ਲਾਤਾ ਕਿ ਆਹ ਲਓ ਜੀ, ਆਪਣਾ ਹੋ ਗਿਆ। ਜਾ ਕੇ ਆਇਆ ਥਰਮਲ ਪਲਾਂਟ 'ਚ, ਸੁੱਚ ਦੱਬ ਕੇ ਆਇਆ ਉਹਦਾ ਅੱਜ। ਬਿਜਲੀ ਸਸਤੀ ਹੋਰ ਹੋਊਗੀ, ਘਰਾਂ ਦੀ ਤਾਂ ਬਿਜਲੀ ਦੇ ਬਿੱਲ ਆਉਂਦੇ ਹੀ ਨਹੀਂ, ਖੇਤਾਂ ਵਾਲੀ ਫ੍ਰੀ ਹੈ, ਇੰਡਸਟਰੀ ਨੂੰ ਬਿਜਲੀ ਦਾ ਪੈਸਾ ਹੈ, ਉਹ ਹੋਰ ਸਸਤਾ ਹੋ ਜਾਊਗਾ, ਇੰਡਸਟਰੀ ਹੋਰ ਆਊਗੀ, ਆਪਣੇ ਧੀਆਂ ਪੁੱਤਾਂ ਨੂੰ ਹੋਰ ਕੰਮ ਰੋਜ਼ਗਾਰ ਮਿਲੂਗਾ, ਕਿੰਨਾ ਕੁਝ ਚੱਲ ਪਊਗਾ ਇਹਦੇ ਨਾਲ। ਸ਼੍ਰੀ ਗੁਰੂ ਅਮਰਦਾਸ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਚ ਬਿਤਾਈ, ਸਤੀ ਪ੍ਰਥਾ ਖਤਮ ਕੀਤੀ, ਲੰਗਰ ਪ੍ਰਥਾ ਸ਼ੁਰੂ ਕੀਤੀ, ਸ਼੍ਰੀ ਗੁਰੂ ਅਮਰਦਾਸ ਜੀ, ਉਹਨਾਂ ਦੇ ਨਾਂ ਤੇ ਪਲਾਂਟ ਦਾ ਨਾਮ ਰੱਖਿਆ। ਗੁਰੂ ਸਾਹਿਬ ਦੀ ਕਿਰਪਾ ਹੋਊਗੀ, ਤੁਸੀਂ ਦੇਖਿਓ, ਇਹੀ ਪੰਜਾਬ ਰੰਗਲਾ ਪੰਜਾਬ, ਇਹੀ ਪੰਜਾਬ ਹੱਸਦਾ ਖੇਡਦਾ ਪੰਜਾਬ ਬਣੂਗਾ। ਆ ਰੰਗ ਬਰੰਗੀਆਂ ਪੱਗਾਂ, ਆ ਤੁਹਾਡੇ ਰੰਗ ਬਰੰਗੇ ਚਿਹਰੇ, ਆ ਰੰਗ ਬਰੰਗੇ ਤੁਸੀਂ ਲੋਕ ਜਿਹੜੇ ਹੋ, ਇਹ ਨਾਲ ਚਾਹੀਦੇ ਹੋ।